ਵੱਡੀ ਭੈਣ ਜੋ ਕਿ ਉੱਥੋਂ winner ਦਾ ਪ੍ਰਾਈਜ਼ ਜਿੱਤ ਕੇ ਆਈ ਹੈ ਤੇ ਦੂਸਰੀ ਛੋਟੀ ਭੈਣ ਸੈਕੰਡ ਰਨਰ ਅਪ ਦਾ ਪ੍ਰਾਈਜ਼ ਜਿੱਤ ਕੇ ਆਈ ਹੈ। ਚਾਰ ਸਟੇਟਾਂ ਦੇ ਬੱਚਿਆਂ ਦੇ ਵਿੱਚ ਹੋਏ ਇਸ ਕੰਪੀਟੀਸ਼ਨ ਦੇ ਵਿੱਚੋਂ ਪੰਜਾਬ ਦੀਆਂ ਇਹ ਧੀਆਂ ਜਿੱਤ ਕੇ ਆਈਆਂ ਹਨ।
ਮੈਨੂੰ ਤਾਂ ਯਕੀਨ ਨਹੀਂ ਹੋਇਆ ਵੀ ਮੈਂ ਜਿੱਤ ਗਈ ਹਾਂ। ਮੈਂ ਰੋਈ ਵੀ ਬਹੁਤ ਸੀਗੀ।
ਖੁਸ਼ੀ ਦੇ?
ਬਹੁਤ ਖੁਸ਼ੀ ਸੀਗੀ ਉਸ ਟਾਈਮ 'ਤੇ। ਮਤਲਬ ਚਾਰ ਸਟੇਟਸ ਸੀਗੀਆਂ ਉੱਥੇ, ਹਿਮਾਚਲ, ਹਰਿਆਣਾ, ਪੰਜਾਬ ਐਂਡ ਮਹਾਰਾਸ਼ਟਰਾ। ਉਹ ਮੈਂ ਹੁਣ ਆਪਣੀ ਅਕੈਡਮੀ 'ਤੇ ਵੀ ਵਰਕ ਕਰਦੀ ਹਾਂ। ਸੁਬਾਹ ਮੈਂ ਸਕੂਲ ਜਾਂਦੀ ਹਾਂ, ਮੁੜ ਕੇ ਮੈਂ ਲੈਕਚਰਸ ਲਾਉਂਦੀ ਹਾਂ ਆਪਣੇ। ਸਾਰੇ ਮੈਨੂੰ ਸ਼ੁਰੂ ਤੋਂ ਹੀ ਸਪੋਰਟ ਮਿਲਦਾ ਰਿਹਾ ਆ, ਕਦੀ ਮੈਨੂੰ ਕਿਸੇ ਚੀਜ਼ ਤੋਂ ਰੋਕਿਆ ਨਹੀਂ ਗਿਆ।
ਕਹਿਣਾ ਚਾਹੁੰਦੇ ਹੋ? ਕਈ ਵਾਰ ਜਦੋਂ ਆਪਣੇ ਸਫ਼ਰ ਨੂੰ ਤੈਅ ਕਰਦੇ ਹੋਈਏ ਨਾ, ਤੇ ਕਈ ਤਰ੍ਹਾਂ ਦੇ ਲੋਕ ਮਿਲਦੇ ਆ ਜਿਹੜੇ ਤੁਹਾਡੇ ਅੰਦਰ ਪੋਜ਼ੀਟਿਵਿਟੀ ਵੀ ਦਿੰਦੇ ਆ ਤੇ ਨੈਗੇਟਿਵਿਟੀ ਵੀ ਦਿੰਦੇ ਆ, ਹਨਾ? ਹਰ ਤਰ੍ਹਾਂ ਦੇ ਲੋਕ ਮਿਲਦੇ ਆ। ਉਹਨਾਂ ਲੋਕਾਂ ਨੂੰ ਲੈ ਕੇ, ਆਪਣੀ ਪੀੜ੍ਹੀ ਦੇ ਲੋਕ ਬੱਚਿਆਂ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ? ਦੀਦੀ ਦੀ ਅਕੈਡਮੀ 'ਚ ਤੁਸੀਂ ਵੀ ਸਿੱਖਦੇ ਹੋ?
ਹਾਂਜੀ।
ਫੀਸ ਦਿੰਦੇ ਹੋ?
ਨਹੀਂ।
ਮਤਲਬ ਫ੍ਰੀ 'ਚ ਸਿੱਖਦੇ ਹੋ, ਮੌਜਾਂ ਲੱਗੀਆਂ ਘਰ 'ਚ ਹੀ।
ਨੱਚਦੀ ਪਟੋਲਾ ਬਣ ਕੇ ਧਰਤੀ ਦੀ ਹਿੱਕ ਦੇ ਉੱਤੇ, ਵੇਲਣ ਨੱਚਦੀ ਪਟੋਲਾ ਬਣ ਕੇ ਧਰਤੀ ਦੀ ਹਿੱਕ ਦੇ ਉੱਤੇ, ਵੇਲਣ ਨੱਚਦੀ ਪਟੋਲਾ ਬਣ ਕੇ ਧਰਤੀ ਦੀ ਹਿੱਕ ਦੇ ਉੱਤੇ।
ਬਿਲਕੁਲ ਬਿਲਕੁਲ ਜੀ, ਰੰਗ ਲਿਆਈ ਆ ਮਿਹਨਤ। ਕੁੜੀਆਂ ਨੇ ਬਹੁਤ ਵਧੀਆ ਪਰਫੋਰਮ ਕੀਤਾ ਉੱਥੇ। ਪਹਿਲਾਂ ਤਾਂ ਮੈਨੂੰ ਵੀ ਲੱਗਦਾ ਸੀ ਕਿ ਕੁਛ ਨਹੀਂ ਇਹਨਾਂ ਨੇ ਕਰਨਾ ਅਤੇ ਪਰ ਲੇਕਿਨ ਇਹਨਾਂ ਨੇ ਬਹੁਤ ਕੁਛ ਕਰਕੇ ਦਿਖਾਇਆ ਅਤੇ ਅੱਗੋਂ ਜਿੱਦਾਂ ਕਹਿਣਗੇ ਆਪਾਂ ਕਰਾਂਗੇ।
ਪੰਜਾਬ ਦੀਆਂ ਧੀਆਂ ਨੇ ਇੱਕ ਵਾਰ ਫੇਰ ਪੰਜਾਬ ਦੇ ਨਾਲ ਨਾਲ ਬਟਾਲਾ ਦਾ ਨਾਮ ਰੋਸ਼ਨ ਕੀਤਾ ਹੈ, ਕਿਉਂਕਿ ਬਟਾਲਾ ਦੀਆਂ ਰਹਿਣ ਵਾਲੀਆਂ ਇਹ ਦੋਵੇਂ ਧੀਆਂ ਜੋ ਕਿ ਰਿਸ਼ਤੇ ਵਿੱਚ ਸਕੀਆਂ ਭੈਣਾਂ ਹਨ, ਇਹਨਾਂ ਦੇ ਵੱਲੋਂ ਧੂਰੀ ਦੇ ਵਿੱਚ ਹੋਇਆ dance compition, ਜਿਸ ਦੇ ਵਿੱਚ ਕਿਸਮੇਂ ਕਿਤਨਾ ਹੈ ਦਮ, ਜੋ ਕਿ ਜਲੰਧਰ ਦੂਰਦਰਸ਼ਨ ਤੋਂ ਵੱਲੋਂ ਵੀ ਦਿਖਾਇਆ ਗਿਆ ਸੀ, ਉਸ dance compition ਦੇ ਵਿੱਚ ਜਿੱਤ ਪ੍ਰਾਪਤ ਕੀਤੀ ਹੈ। ਵੱਡੀ ਭੈਣ ਜੋ ਕਿ ਉੱਥੋਂ winner ਦਾ ਪ੍ਰਾਈਜ਼ ਜਿੱਤ ਕੇ ਆਈ ਹੈ ਤੇ ਦੂਸਰੀ ਛੋਟੀ ਭੈਣ ਸੈਕੰਡ ਰਨਰ ਅਪ ਦਾ ਪ੍ਰਾਈਜ਼ ਜਿੱਤ ਕੇ ਆਈ ਹੈ। ਚਾਰ ਸਟੇਟਾਂ ਦੇ ਬੱਚਿਆਂ ਦੇ ਵਿੱਚ ਹੋਏ ਇਸ ਕੰਪੀਟੀਸ਼ਨ ਦੇ ਵਿੱਚੋਂ ਪੰਜਾਬ ਦੀਆਂ ਇਹ ਧੀਆਂ ਜਿੱਤ ਕੇ ਆਈਆਂ ਹਨ, ਕਿਉਂਕਿ ਪੰਜਾਬ ਨੂੰ ਇਹਨਾਂ ਨੇ ਰਿਪਰੈਜ਼ੈਂਟ ਕੀਤਾ ਸੀ। ਤਾਂ ਤਸਵੀਰਾਂ ਤੁਸੀਂ ਦੇਖ ਲਓ ਕਿ ਪਰਿਵਾਰ ਦੇ ਵਿੱਚ ਵੀ ਖੁਸ਼ੀ ਦਾ ਮਾਹੌਲ ਹੈ। ਜਦੋਂ ਇਹ ਬਟਾਲਾ ਪਹੁੰਚੀਆਂ ਹਨ, ਪਰਿਵਾਰ ਦੇ ਵੱਲੋਂ ਤਾਂ ਖੁਸ਼ੀ ਮਨਾਈ ਗਈ ਹੈ, ਰਿਸ਼ਤੇਦਾਰ ਆਸ-ਪਾਸ ਦੇ ਲੋਕਾਂ ਵੱਲੋਂ ਵੀ ਖੁਸ਼ੀ ਮਨਾਈ ਗਈ ਹੈ, ਕਿਉਂਕਿ ਕਿਤੇ ਨਾ ਕਿਤੇ ਇਹਨਾਂ ਧੀਆਂ ਦੇ ਇਸ ਖਿਤਾਬ ਜਿੱਤਣ ਤੋਂ ਲੈ ਕੇ ਇਹ ਤਾਂ ਸਾਫ਼ ਸਿੱਧ ਹੋ ਗਿਆ ਹੈ ਕਿ ਪੰਜਾਬ ਦੇ ਵਿੱਚ ਅਜੇ ਵੀ ਆਪਣੇ ਸੱਭਿਆਚਾਰ ਨੂੰ ਸੰਭਾਲਣ ਦਾ, ਆਪਣੇ ਕਲਚਰ ਨੂੰ ਸੰਭਾਲਣ ਦਾ ਨਵੀਂ ਪੀੜ੍ਹੀ ਦੇ ਵਿੱਚ ਵੀ ਕਿਤੇ ਨਾ ਕਿਤੇ ਸ਼ੌਂਕ ਹੈ, ਜਿਸ ਦਾ ਸਬੂਤ ਇਹ ਦੋਨੋਂ ਸਕੀਆਂ ਭੈਣਾਂ ਹਨ ਜਿਨ੍ਹਾਂ ਦੇ ਵੱਲੋਂ ਇਹ ਕੰਪੀਟੀਸ਼ਨ ਜਿੱਤਿਆ ਗਿਆ ਹੈ। ਤਾਂ ਇੱਕ ਵੱਡੀ ਉਪਲਬਧੀ ਹਾਸਲ ਕੀਤੀ ਹੈ ਇਹਨਾਂ ਭੈਣਾਂ ਦੇ ਵੱਲੋਂ, ਕਿਉਂਕਿ ਪੰਜਾਬ ਨੂੰ ਰਿਪਰੈਜ਼ੈਂਟ ਕੀਤਾ ਹੈ ਤੇ ਪੰਜਾਬ ਦੀਆਂ ਧੀਆਂ ਉੱਥੋਂ ਜਿੱਤ ਕੇ ਪਹੁੰਚੀਆਂ ਹਨ, ਜਿਸ ਕੰਪੀਟੀਸ਼ਨ 'ਚ ਚਾਰ ਸਟੇਟਾਂ ਯਾਨੀ ਕਿ ਹਿਮਾਚਲ, ਹਰਿਆਣਾ, ਜੰਮੂ ਕਸ਼ਮੀਰ ਅਤੇ ਪੰਜਾਬ ਦੇ ਬੱਚੇ ਕੰਪੀਟੀਸ਼ਨ 'ਚ ਭਾਗ ਲਿਆ ਸੀ, ਉੱਥੋਂ ਇਹ ਦੋਨੋਂ ਭੈਣਾਂ ਜਿੱਤ ਕੇ ਪਹੁੰਚੀਆਂ ਹਨ। ਗੱਲਬਾਤ ਜ਼ਰੂਰ ਕਰਾਂਗੇ, ਸ਼ੁਰੂਆਤ ਕਰਾਂਗੇ। ਪਹਿਲਾਂ ਇੱਕ ਤਸਵੀਰ ਤੁਹਾਨੂੰ ਦਿਖਾ ਦਈਏ ਇਸ ਪੂਰੇ ਪਰਿਵਾਰ ਦੀ, ਜਿਨ੍ਹਾਂ ਦੇ ਵੱਲੋਂ ਅੱਜ ਇਹਨਾਂ ਧੀਆਂ ਦਾ ਸਵਾਗਤ ਕੀਤਾ ਗਿਆ ਹੈ। ਖੁਸ਼ੀ ਹੈ ਪਰਿਵਾਰ ਦੇ ਵਿੱਚ, ਕਿਉਂਕਿ ਅਕਸਰ ਹੀ ਅਸੀਂ ਨਾਅਰਾ ਜ਼ਰੂਰ ਲਗਾ ਦਿੰਦੇ ਹਾਂ ਕਿ ਧੀ ਬਚਾਓ, ਧੀ ਪੜ੍ਹਾਓ, ਲੇਕਿਨ ਕਿਤੇ ਨਾ ਕਿਤੇ ਧੀਆਂ ਨੂੰ ਅੱਗੇ ਵਧਣ ਦੇ ਵਿੱਚ ਅਸੀਂ ਪੂਰੀ ਤਰ੍ਹਾਂ ਸਾਥ ਨਹੀਂ ਦਿੰਦੇ। ਪਰ ਇਸ ਪਰਿਵਾਰ ਨੇ ਜਿੱਥੇ ਆਪਣੀਆਂ ਧੀਆਂ ਦਾ ਸਾਥ ਦਿੱਤਾ ਹੈ, ਅੱਜ ਉੱਥੇ ਹੀ ਇਹ ਧੀਆਂ ਪਰਿਵਾਰ ਦਾ ਨਾਮ ਤਾਂ ਰੋਸ਼ਨ ਕਰਕੇ ਪਹੁੰਚੀਆਂ ਹਨ ਵਾਪਸ ਬਟਾਲਾ, ਨਾਲ ਦੀ ਨਾਲ ਬਟਾਲਾ ਅਤੇ ਪੰਜਾਬ ਦਾ ਨਾਮ ਵੀ ਰੋਸ਼ਨ ਕੀਤਾ ਹੈ। ਅੱਗੇ ਕੀ ਕੁਛ ਇਹਨਾਂ ਦੀ ਖੁਆਇਸ਼ ਹੈ, ਕੀ ਕੁਛ ਸ਼ੌਂਕ ਹੈ ਜਾਂ ਫਿਰ ਕੀ ਫਿਊਚਰ ਬਾਰੇ ਸੋਚਿਆ, ਉਹਦੇ ਬਾਰੇ ਵੀ ਗੱਲਬਾਤ ਕਰਾਂਗੇ। ਪਰ ਸਭ ਤੋਂ ਪਹਿਲਾਂ ਇਹਨਾਂ ਨੂੰ ਵਧਾਈ ਦੇ ਲੈਂਦੇ ਹਾਂ ਤੇ ਫਿਰ ਗੱਲਬਾਤ ਕਰਾਂਗੇ ਕਿਵੇਂ ਇਹ ਸਾਰਾ ਕੰਪੀਟੀਸ਼ਨ ਦੀ ਤਿਆਰੀ ਇਹਨਾਂ ਵੱਲੋਂ ਕੀਤੀ ਗਈ, ਕਿੰਨਾ ਕੁ ਇਹ ਕੰਪੀਟੀਸ਼ਨ ਇਹਨਾਂ ਦੇ ਲਈ ਟਫ ਸੀ ਅਤੇ ਜਦੋਂ winner ਦਾ ਪ੍ਰਾਈਜ਼ ਜਿੱਤਿਆ ਤਾਂ ਕਿਸ ਤਰੀਕੇ ਦੀ ਖੁਸ਼ੀ ਸੀ। ਸਭ ਤੋਂ ਪਹਿਲਾਂ ਵੱਡੀ ਭੈਣ ਕੋਲ ਚੱਲਦੇ ਹਾਂ। ਨਾਮ ਕੀ ਬੇਟਾ ਆਪਣਾ?
ਗੁਰਨੂਰ ਕੌਰ।
ਕਿਸ ਤਰੀਕੇ ਨਾਲ ਇਸ ਕੰਪੀਟੀਸ਼ਨ ਦੀ ਤਿਆਰੀ ਹੋਈ ਸੀ, ਕਿੰਨਾ ਕੁ ਟਫ ਸੀ ਇਹ ਕੰਪੀਟੀਸ਼ਨ?
ਜੀ, ਮੈਂ ਵੁੱਡਸਟਾਕ ਸਕੂਲ ਦੇ ਵਿੱਚ ਪੜ੍ਹਦੀ ਰਹੀ ਹਾਂ। ਮੇਰੇ 12 ਸਾਲ ਉਹ ਸਕੂਲ ਦੇ ਵਿੱਚ ਨਿਕਲੇ ਨੇ ਅਤੇ ਮੈਨੂੰ ਉਹਨਾਂ ਨੇ ਓਪਰਚੁਨਿਟੀ ਦਿੱਤੀ ਸੀਗੀ ਵੀ ਤੁਸੀਂ ਆਪਣਾ ਆਡੀਸ਼ਨਸ ਦੇਣੇ ਨੇ, ਅਤੇ ਮੈਂ ਪਹਿਲਾਂ ਵੁੱਡਸਟਾਕ ਸਕੂਲ ਦੇ ਵਿੱਚ ਆਡੀਸ਼ਨਸ ਦਿੱਤੇ ਅਤੇ ਫਿਰ ਮੈਂ ਉੱਥੋਂ ਸਿਲੈਕਟ ਹੋਈ ਹਾਂ ਅਤੇ ਮੈਂ ਮੇਗਾ ਆਡੀਸ਼ਨਸ ਦਿੱਤੇ ਜੈਮਸ ਕੈਂਬਰਿਜ ਸਕੂਲ ਦੇ ਵਿੱਚ। ਐਂਡ then ਫਿਰ ਮੇਰੀ ਉੱਥੋਂ ਸਿਲੈਕਸ਼ਨ ਹੋਈ ਆ ਸਟੇਟ ਲਈ ਅਤੇ ਉੱਥੋਂ ਮੈਂ ਆਡੀਸ਼ਨਸ ਦਿੱਤੇ ਨੇ ਦੀਨਾਨਗਰ। ਦੀਨਾਨਗਰ ਤੋਂ ਮੇਰੀ ਸਿਲੈਕਸ਼ਨ ਹੋ ਕੇ ਮੈਂ ਪਹੁੰਚੀ ਧੂਰੀ, ਮਲੇਰਕੋਟਲਾ, ਸੰਗਰੂਰ ਦੇ ਕੋਲੇ, ਅਤੇ ਉੱਥੋਂ ਫਿਰ ਮੈਂ winner ਰਹਿ ਕੇ ਆਈ ਹਾਂ।
ਕਿੰਨੇ ਦਿਨ ਦਾ ਇਹ ਲੰਬਾ ਟੂਰ ਰਿਹਾ ਤੁਹਾਡਾ?
ਇਹ 6 ਮਹੀਨੇ ਲੱਗੇ।
6 ਮਹੀਨੇ ਬਾਅਦ winner ਦੀ ਟਰੋਫੀ ਹੱਥ 'ਚ ਜਦੋਂ ਪਕੜੀ, ਫਿਰ ਉਦੋਂ ਕਿਸ ਤਰੀਕੇ ਦਾ ਮਹਿਸੂਸ ਹੋਇਆ?
ਬਹੁਤ ਵਧੀਆ ਲੱਗਿਆ ਸੀ, ਮਤਲਬ ਮੈਨੂੰ ਤਾਂ ਯਕੀਨ ਨਹੀਂ ਹੋਇਆ ਵੀ ਮੈਂ ਜਿੱਤ ਗਈ ਹਾਂ। ਮੈਂ ਰੋਈ ਵੀ ਬਹੁਤ ਸੀਗੀ।
ਖੁਸ਼ੀ ਦੇ?
ਬਹੁਤ ਖੁਸ਼ੀ ਸੀਗੀ ਉਸ ਟਾਈਮ 'ਤੇ। ਅਤੇ ਮਤਲਬ ਚਾਰ ਸਟੇਟਸ ਸੀਗੀਆਂ ਉੱਥੇ, ਹਿਮਾਚਲ, ਹਰਿਆਣਾ, ਪੰਜਾਬ ਐਂਡ ਮਹਾਰਾਸ਼ਟਰਾ, ਅਤੇ ਉਹਨਾਂ ਚਾਰ ਸਟੇਟਾਂ ਦੇ ਵਿੱਚੋਂ ਆਪਣਾ ਪੰਜਾਬ ਨੂੰ ਮੈਂ ਰੀਪ੍ਰਜੈਂਟ ਕਰ ਰਹੀ ਸੀ ਐਂਡ ਮੈਂ ਪੰਜਾਬ ਨੂੰ ਜਿੱਤ ਕੇ ਲੈ ਕੇ ਆਈ ਹਾਂ ਇੱਥੇ ਵਾਪਸ। ਮੈਂ ਬਟਾਲੇ ਪਹੁੰਚੀ ਹਾਂ। ਮੈਂ ਬਹੁਤ ਥੈਂਕਫੁਲ ਹਾਂ ਵੁੱਡਸਟਾਕ ਸਕੂਲ ਦੀ, ਮੇਰੇ ਪੇਰੈਂਟਸ ਦੀ ਅਤੇ ਮੇਰੇ ਸਾਰੇ ਰਿਲੇਟਿਵਸ ਦੀ, ਜਿਨ੍ਹਾਂ ਨੇ ਮੈਨੂੰ ਸਪੋਰਟ ਕਰਿਆ।
ਇਸ ਤੱਕ ਪਹੁੰਚਣ 'ਚ ਸਾਥ ਪਰਿਵਾਰ 'ਚੋਂ ਸਭ ਤੋਂ ਵੱਧ ਕਿਹਦਾ ਰਿਹਾ?
ਮੰਮਾ ਪਾਪਾ ਦੋਨਾਂ ਦਾ ਹੀ ਬਹੁਤ ਸੀਗਾ।
ਮੈਂ ਤਾਂ ਵੇਖਿਆ ਦਾਦੀ ਨੂੰ ਬੜੀ ਖੁਸ਼ੀ।
ਸਾਰੇ ਮੈਨੂੰ ਸ਼ੁਰੂ ਤੋਂ ਹੀ ਸਪੋਰਟ ਮਿਲਦਾ ਰਿਹਾ ਆ, ਕਦੀ ਮੈਨੂੰ ਕਿਸੇ ਚੀਜ਼ ਤੋਂ ਰੋਕਿਆ ਨਹੀਂ ਗਿਆ। ਮੈਂ ਹਮੇਸ਼ਾ ਹੀ ਮੇਰੀ ਸ਼ੁਰੂ ਤੋਂ, ਮੈਂ ਛੋਟੇ ਹੁੰਦੇ ਤੋਂ ਹੀ ਮੈਨੂੰ ਭੰਗੜੇ ਗਿੱਧੇ ਦਾ ਬਹੁਤ ਸ਼ੌਂਕ ਸੀਗਾ। ਐਂਡ ਫਿਰ ਥੋੜ੍ਹੇ ਕੁ ਟਾਈਮ ਬਾਅਦ ਜਦੋਂ ਮੇਰੇ ਫਾਦਰ ਨੇ ਮੈਨੂੰ ਅਕੈਡਮੀ ਪਾ ਤੀ ਮੇਰੀ ਭੰਗੜੇ ਦੀ, 10th class ਤੋਂ ਬਾਅਦ ਮੈਂ ਆਪਣੀ ਭੰਗੜੇ ਦੀ ਅਕੈਡਮੀ ਸ਼ੁਰੂ ਕਰ ਲਈ। ਉਹ ਹੁਣ ਮੇਰੀ ਹਜੇ ਮੈਂ ਹੁਣ ਆਪਣੀ ਅਕੈਡਮੀ 'ਤੇ ਵੀ ਵਰਕ ਕਰਦੀ ਹਾਂ। ਸੁਬਾਹ ਮੈਂ ਸਕੂਲ ਜਾਂਦੀ ਹਾਂ, ਮੁੜ ਕੇ ਮੈਂ ਲੈਕਚਰਸ ਲਾਉਂਦੀ ਹਾਂ ਆਪਣੇ। ਮੈਂ ਪਲੱਸ 2 ਸਟੈਂਡਰਡ ਦੇ ਵਿੱਚ ਪੜ੍ਹਦੀ ਹਾਂ ਐਂਡ ਫਿਰ ਸ਼ਾਮ ਨੂੰ ਮੇਰੀ ਅਕੈਡਮੀ ਹੁੰਦੀ ਆ, ਮੇਰੀ ਕਲਾਸਿਸ ਲਾਉਂਦੀ ਹਾਂ ਮੈਂ।
ਉਮਰ ਕਿੰਨੀ ਆਪਣੀ?
ਮੇਰੀ 17 ਇਅਰਸ।
ਇੰਨੀ ਉਮਰ ਦੇ ਵਿੱਚ ਇੰਨਾ ਸਾਰਾ ਕੰਮ?
ਬਸ ਪੈਸ਼ਨ ਆ, ਮੈਨੂੰ ਵਧੀਆ ਲੱਗਦਾ ਆ bhangra ਗਿੱਧਾ, ਮੈਨੂੰ ਵਧੀਆ ਲੱਗਦਾ ਆ, ਮਤਲਬ ਮੇਰੀ ਸਟਰੈਂਥ ਆ।
ਜਿਹੜਾ ਇਹ ਕੰਪੀਟੀਸ਼ਨ ਹੋਇਆ ਸੀ, ਉੱਥੇ ਕਿਸ ਤਰੀਕੇ ਦੇ ਮੁਕਾਬਲੇ ਹੋਏ ਸੀ, ਕਿਸ ਡਾਂਸ ਦੇ ਜਾਂ ਫਿਰ ਕਿਸ ਚੀਜ਼ ਨੂੰ ਲੈ ਕੇ ਉੱਥੇ ਮੁਕਾਬਲੇ ਹੋਏ?
ਉੱਥੇ ਹਰ ਇੱਕ ਫੋਰਮ ਸੀਗੀ, Haryanvi, belly dance, hip hop, everything was mentioned there. ਉੱਥੇ ਇੱਕ ਇੱਕ ਮਤਲਬ ਮੈਨੂੰ ਇਸ ਚੀਜ਼ ਤੋਂ ਪ੍ਰਾਊਡ ਫੀਲ ਹੋਇਆ ਕਿ ਮੈਂ ਭੰਗੜੇ, ਮੈਨੂੰ ਸੀਗਾ ਵੀ bhangra ਆ, ਪਰ ਉੱਥੇ ਹੋਰ ਵੀ ਬਹੁਤ ਵਧੀਆ ਡਾਂਸ ਫੋਰਮ ਸੀਗੀਆਂ। ਬੈਲੀ ਡਾਂਸ ਇੱਕ ਬਹੁਤ ਮਸ਼ਹੂਰ ਡਾਂਸ ਆ, ਜਿਹੜਾ ਕਿ ਮਤਲਬ ਮੈਂ ਸੋਚ ਵੀ ਨਹੀਂ ਸਕਦੀ ਵੀ ਮੈਂ ਉਹਨਾਂ ਤੋਂ ਵੀ ਜਿੱਤ ਸਕਦੀ ਹਾਂ, ਪਰ ਉਹਨਾਂ ਨੇ ਵੀ ਬਹੁਤ, ਸਭ ਨੇ ਬਹੁਤ ਵਧੀਆ ਪਰਫੋਰਮ ਕੀਤਾ, ਬਟ ਮੈਂ winner ਰਹਿ ਕੇ ਆਈ ਹਾਂ ਉੱਥੋਂ।
ਇੰਨੀ ਛੋਟੀ ਉਮਰ ਦੇ ਵਿੱਚ ਡਾਂਸ ਸਿੱਖਣਾ, ਫਿਰ ਕੰਪੀਟੀਸ਼ਨ 'ਚ ਭਾਗ ਲੈਣਾ, ਆਪਣੀ ਅਕੈਡਮੀ ਵੀ ਚਲਾਉਣੀ, ਆਪਣੀ ਪੜ੍ਹਾਈ ਵੀ ਨਾਲ ਚਲਾਉਣੀ, ਗੁਰੂ ਕੌਣ ਆ ਤੁਹਾਡਾ ਇਸ ਡਾਂਸ ਨੂੰ ਸਿੱਖਣ ਨੂੰ ਲੈ ਕੇ ਜਾਂ ਫਿਰ ਭੰਗੜੇ ਨੂੰ, ਗਿੱਧੇ ਨੂੰ ਸਿੱਖਣ ਨੂੰ ਲੈ ਕੇ?
ਮੈਂ ਕਦੀ ਕਿਸੇ ਤੋਂ ਸਿੱਖਿਆ ਨਹੀਂ ਆ ਅੱਜ ਤੱਕ, ਮੈਂ ਕਦੀ ਕੋਈ ਅਕੈਡਮੀ ਜੁਆਇਨ ਨਹੀਂ ਕੀਤੀ, ਮੈਂ ਖੁਦ ਹੀ ਕਰਦੀ ਹਾਂ। ਮਤਲਬ ਮੈਂ ਸਿਰਫ ਵੇਖਦੀ ਰਹਿੰਦੀ ਹਾਂ ਵੀ ਕੌਣ ਕੀ ਕਰ ਰਿਹਾ ਆ। ਮੈਂ ਫੋਨ ਤੋਂ ਮੈਂ ਬਹੁਤ ਕੁਛ ਦੇਖਦੀ ਹਾਂ। ਮੈਂ ਅੱਜ ਤੱਕ ਕਦੀ ਵੀ ਕੋਈ ਅਕੈਡਮੀ ਨਹੀਂ ਜੁਆਇਨ ਕੀਤੀ ਭੰਗੜੇ ਲਈ ਸਪੈਸ਼ਲੀ, ਕਦੀ ਵੀ ਨਹੀਂ। ਸਕੂਲ ਵੀ ਮੈਂ ਆਪਣੇ ਰਹੀ ਹਾਂ, ਵੁੱਡਸਟੋਕ ਸਕੂਲ ਦੇ ਵਿੱਚ, ਮੈਂ ਉੱਥੇ ਵੀ ਬੱਚਿਆਂ ਨੂੰ ਸਿਖਾਉਂਦੀ ਰਹਿੰਦੀ ਸੀ। ਮਤਲਬ ਮੇਰੇ ਜੂਨੀਅਰਸ ਨੇ, ਉਹ ਹਜੇ ਵੀ ਮੈਨੂੰ ਬਹੁਤ ਪਲੇਜ਼ਰ ਕਰਦੇ ਨੇ ਵੀ ਦੀਦੀ, ਤੁਸੀਂ ਸਾਨੂੰ ਸਿਖਾਉਂਦੇ ਸੀਗੇ। ਮੈਂ ਹਜੇ ਵੀ ਆਪਣੇ ਸਕੂਲ ਜਾਂਦੀ ਹਾਂ, ਉਹ ਸਕੂਲ ਛੱਡ ਕੇ ਵੀ ਮੈਂ ਆਪਣਾ ਸਕੂਲ ਛੱਡ ਨਹੀਂ ਪਾਉਂਦੀ, ਵੀ ਮੈਨੂੰ ਉਹ ਸਕੂਲ ਤੋਂ ਇੰਨਾ ਸਪੋਰਟ ਮਿਲਦਾ ਆ।
ਕੀ ਕਹਿਣਾ ਚਾਹੁੰਦੇ ਹੋ? ਕਈ ਵਾਰ ਜਦੋਂ ਆਪਣੇ ਸਫ਼ਰ ਨੂੰ ਤੈਅ ਕਰਦੇ ਹੋਈਏ ਨਾ, ਤੇ ਕਈ ਤਰ੍ਹਾਂ ਦੇ ਲੋਕ ਮਿਲਦੇ ਆ ਜਿਹੜੇ ਤੁਹਾਡੇ ਅੰਦਰ ਪੋਜ਼ੀਟਿਵਿਟੀ ਵੀ ਦਿੰਦੇ ਆ ਅਤੇ ਨੈਗੇਟਿਵਿਟੀ ਵੀ ਦਿੰਦੇ ਆ, ਹੈ ਨਾ, ਹਰ ਤਰ੍ਹਾਂ ਦੇ ਲੋਕ ਮਿਲਦੇ ਆ। ਉਹਨਾਂ ਲੋਕਾਂ ਨੂੰ ਲੈ ਕੇ, ਆਪਣੀ ਪੀੜ੍ਹੀ ਦੇ ਲੋਕ, ਬੱਚਿਆਂ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ?
ਮੈਂ ਕਹਿਣਾ ਚਾਹੁੰਦੀ ਹਾਂ ਵੀ ਆਪਣੀ ਫੈਮਿਲੀ ਦਾ ਸਪੋਰਟ, ਜਿਵੇਂ ਤੁਹਾਡੀ ਫੈਮਿਲੀ ਕਹਿੰਦੀ ਆ ਉੱਦਾਂ ਕਰੋ ਅਤੇ
ਨੈਗੇਟਿਵਿਟੀ ਵੱਲ ਘੱਟ ਧਿਆਨ ਦਿਓ। ਲਓ ਜੀ, ਖੁਸ਼ੀ ਦੇ ਅੱਥਰੂ ਫਿਰ ਛੁੱਟ ਪਏ ਨੇ, ਕਿਉਂਕਿ ਜਿੱਤ ਕੇ ਆਈ ਹੈ ਤੇ ਕਿਤੇ ਨਾ ਕਿਤੇ ਆਪਣੀ ਮਿਹਨਤ ਨੂੰ ਲੈ ਕੇ ਜਿਹੜਾ ਇਹ ਫਲ ਪ੍ਰਾਪਤ ਕੀਤਾ, ਉਹਦੇ ਉੱਤੇ ਖੁਸ਼ੀ ਹੈ। ਕਿਉਂ? ਕਿਉਂਕਿ ਕਿਸੇ ਕੋਲ ਸਿੱਖਿਆ ਨਹੀਂ, ਆਪਣੇ ਤੌਰ 'ਤੇ ਹੀ ਇਹ ਸਾਰੀ ਡਾਂਸ ਦੀ ਸਿੱਖਿਆ ਲਈ ਹੈ। ਤਾਂ ਅੱਜ ਇਹ ਛੋਟੀ ਉਮਰ ਦੇ ਵਿੱਚ ਇਹ ਵੱਡਾ ਕੰਪੀਟੀਸ਼ਨ ਜਿੱਤ ਕੇ ਆਈ ਹੈ ਤੇ ਨਾਲ ਦੀ ਨਾਲ ਆਪਣੀ dance academy ਵੀ ਚਲਾਉਂਦੀ ਹੈ। ਤੇ ਇਹ ਖੁਸ਼ੀ ਦੇ ਅੱਥਰੂ ਨੇ, ਜਿਹੜੀ ਆਪਣੀ ਮਿਹਨਤ ਤੋਂ ਬਾਅਦ ਜਿਹੜਾ ਫਲ ਮਿਲਦਾ ਨਾ, ਉਦੋਂ ਜਿਹੜੇ ਅੱਖਾਂ 'ਚੋਂ ਨਿਕਲਦੇ ਨੇ, ਇਹ ਉਹ ਅੱਥਰੂ ਨੇ। ਛੋਟੀ ਸਿਸਟਰ ਦਾ ਕਿੰਨਾ ਕੁ ਸਾਥ ਰਹਿੰਦਾ ਫਿਰ? ਤੇ ਇਹਦਾ ਵੀ ਓਡਾ ਹੀ ਲੰਬਾ ਟਾਈਮ ਰਿਹਾ, 6 ਮਹੀਨੇ ਦਾ ਨਾਲ ਨਾਲ?
ਹਾਂਜੀ, ਇਹ ਮੇਰੇ ਨਾਲ ਆਪਾਂ ਜਿੱਥੇ ਜਾਂਦੇ ਸੀ, ਆਪਾਂ ਇਕੱਠੇ ਜਾਂਦੇ ਸੀਗੇ, ਇਕੱਠੇ ਟਰੈਵਲ ਕਰਦੇ ਰਹੇ ਹਾਂ। ਸਕੂਲ ਇਹ ਵੀ ਵੁੱਡਸਟੋਕ ਸਕੂਲ 'ਚ ਹੀ ਪੜ੍ਹਦੀ ਆ ਐਂਡ ਇਹਨੂੰ ਵੀ ਬਹੁਤ ਸਪੋਰਟ ਮਿਲਦਾ ਆ ਉੱਥੋਂ। ਜਿਹੜਾ ਮੇਰਾ ਪ੍ਰੈਜੈਂਟ ਸਕੂਲ ਆ, Shri Guru Tegh Bahadur Senior Secondary School, ਉਹ ਵੀ ਸਕੂਲ ਤੋਂ ਮੈਨੂੰ ਬਹੁਤ ਸਪੋਰਟ ਮਿਲ ਰਿਹਾ ਆ। ਐਂਡ ਇਹ ਆਪਾਂ ਦੋਵੇਂ ਵੁੱਡਸਟੋਕ ਸਕੂਲ ਦੇ ਹੀ ਸਟੂਡੈਂਟਸ ਆ। ਅਤੇ ਮਤਲਬ ਅਬ ਜਦੋਂ ਇਹਨੂੰ ਮਤਲਬ ਕਾਪੀ ਇਹਨਾਂ ਨੂੰ ਮਿਲੀ ਸੀਗੀ ਵੀ ਆਡੀਸ਼ਨਸ ਦੀ, ਇਹਨਾਂ ਨੂੰ ਮੈਂਸ਼ਨ ਕਰਿਆ ਸੀ ਵੀ ਤੁਸੀਂ ਕਰਨਾ ਆ, ਇਹਨਾਂ ਨੇ ਹਾਂ ਕੀਤੀ। ਫਿਰ ਮੈਮ ਦਾ ਅੱਗੋਂ ਮੈਨੂੰ ਵੀ ਕਾਲ ਆ ਗਿਆ ਵੀ ਤੁਸੀਂ ਵੀ ਕਰ ਸਕਦੇ ਹੋ, ਫਿਰ ਮੈਂ ਵੀ ਉੱਥੋਂ ਜੁਆਇਨ ਕਰ।
ਨੋਕ ਝੋਕ ਹੁੰਦੀ ਰਹਿੰਦੀ ਦੋਨਾਂ ਭੈਣਾਂ 'ਚ ਪਿਆਰ ਭਰੀ?
ਹੁੰਦੀ ਆ ਥੋੜ੍ਹੀ ਬਹੁਤੀ।
ਤੇ ਜ਼ਿਆਦਾ ਜ਼ਿਆਦਾ ਫਿਰ ਕੌਣ ਮਨਾਉਂਦਾ ਹੈ? ਇਹ ਮਨਾਉਂਦੀ ਤੁਹਾਨੂੰ ਕਿ ਤੁਸੀਂ ਮਨਾਉਂਦੇ ਹੋ?
ਨਹੀਂ, ਉਹ ਹੀ ਮਨਾਉਂਦੀ ਆ।
ਠੀਕ ਹੈ, ਛੋਟੀ ਭੈਣ ਵੱਲ ਵੀ ਚੱਲਦੇ ਹਾਂ। ਕਿੰਨੀ ਕੁ ਮਿਹਨਤ ਕਰਨੀ ਪਈ, ਕਿਉਂਕਿ ਵੱਡੀ ਦਾ ਸਾਥ ਸੀ ਤੁਹਾਡੇ ਨਾਲ, ਮੰਮੀ ਡੈਡੀ ਦਾ ਸਾਥ ਸੀ, ਦਾਦੀ ਦਾ ਸਾਥ ਸੀ। ਕਿੰਨੀ ਕੁ ਮਿਹਨਤ ਕਰਨੀ ਪਈ ਤੁਹਾਨੂੰ ਵੀ ਇਸ ਕੰਪੀਟੀਸ਼ਨ ਨੂੰ ਲੈ ਕੇ?
ਬਹੁਤ ਜ਼ਿਆਦਾ ਮਿਹਨਤ ਕਰਨੀ ਪਈ।
ਸਟੈਪ ਕਿਹਦੇ ਕੋਲ ਸਿੱਖੇ?
ਦੀਦੀ ਕੋ।
ਠੀਕ ਹੈ। ਤੇ ਉੱਥੇ ਕਿੰਨਾ ਕੁ ਕੰਪੀਟੀਸ਼ਨ ਟਫ ਰਿਹਾ ਸੀ?
ਬਹੁਤ ਟਫ ਸੀ, ਵਿੱਚ ਬਹੁਤ ਸਾਰੇ ਡਾਂਸ ਟਾਈਪ ਸੀ।
ਜਦੋਂ ਪਾਰਟੀਸਪੇਟ ਕੀਤਾ ਕੰਪੀਟੀਸ਼ਨ ਦੇ ਵਿੱਚ, ਕੀ ਸੋਚਿਆ ਸੀ ਕਿ ਫਸਟ ਪ੍ਰਾਈਜ਼ ਤੁਸੀਂ ਜਿੱਤਣਾ ਕਿ ਦੀਦੀ ਜਿੱਤੇਗੀ?
ਨਹੀਂ, ਮਤਲਬ ਮੈਂ ਤਾਂ ਸੋਚਿਆ ਸੀ ਕਿ ਆਪਣੀ ਕੈਟਾਗਰੀ 'ਚ ਮੈਂ ਹੀ ਜਿੱਤੂੰਗੀ, ਬਟ ਉੱਥੇ ਇੱਕ ਹਿਪ ਹੋਪ ਵੀ ਸੀ, ਉਹਨਾਂ ਨੂੰ ਉਹਨਾਂ ਨੇ winner ਕੀਤਾ।
ਦੀਦੀ ਦੀ ਅਕੈਡਮੀ 'ਚ ਤੁਸੀਂ ਵੀ ਸਿੱਖਦੇ ਹੋ?
ਹਾਂਜੀ।
ਫੀਸ ਦਿੰਦੇ ਹੋ?
ਨਹੀਂ।
ਮਤਲਬ ਫ੍ਰੀ 'ਚ ਸਿੱਖਦੇ ਹੋ, ਮੌਜਾਂ ਲੱਗੀਆਂ ਘਰ 'ਚ ਹੀ। ਜੀ, ਇਸ ਪਰਿਵਾਰ 'ਚ ਇਸ ਵੇਲੇ ਖੁਸ਼ੀ ਦਾ ਮਾਹੌਲ ਹੈ, ਕਿਉਂਕਿ ਇਹ ਦੋਨੋਂ ਧੀਆਂ ਨੇ ਪਰਿਵਾਰ ਦੇ ਨਾਲ ਨਾਲ ਬਟਾਲਾ ਦਾ ਤੇ ਪੰਜਾਬ ਦਾ ਨਾਮ ਰੋਸ਼ਨ ਕੀਤਾ ਹੈ। ਚਾਰ ਸਟੇਟਾਂ ਦੇ ਜੋ ਕੰਪੀਟੀਸ਼ਨ ਹੋਏ ਸੀ, ਉਹਦੇ ਵਿੱਚੋਂ ਜਿੱਤ ਕੇ ਵਾਪਸ ਪਹੁੰਚੀਆਂ ਨੇ। ਪਿਤਾ ਨਾਲ ਵੀ ਗੱਲਬਾਤ ਕਰ ਲੈਂਦੇ, ਕਿਉਂਕਿ ਪਿਤਾ ਵਾਸਤੇ ਵੀ ਇੱਕ ਗਰਵ ਦੀ ਗੱਲ ਹੁੰਦੀ ਹੈ ਜਦੋਂ ਧੀਆਂ ਜਾਂ ਫਿਰ ਉਹਨਾਂ ਦੇ ਆਪਣੇ ਬੱਚੇ ਜਿੱਤ ਕੇ ਪਹੁੰਚਦੇ ਨੇ, ਕੋਈ ਵੱਡੀ ਖੁਸ਼ੀ ਉਹਨਾਂ ਨੂੰ ਦਿੰਦੇ ਨੇ। ਭਾਜੀ, ਕੀ ਲੱਗਦਾ ਅੱਜ ਮਿਹਨਤ ਰੰਗ ਲਿਆਈ ਧੀਆਂ ਦਾ?
ਬਿਲਕੁਲ ਬਿਲਕੁਲ ਜੀ, ਰੰਗ ਲਿਆਈ ਹੈ ਮਿਹਨਤ। ਕੁੜੀਆਂ ਨੇ ਬਹੁਤ ਵਧੀਆ ਪਰਫੋਰਮ ਕੀਤਾ ਉੱਥੇ। ਪਹਿਲਾਂ ਤਾਂ ਮੈਨੂੰ ਵੀ ਲੱਗਦਾ ਸੀ ਕਿ ਕੁਛ ਨਹੀਂ ਇਹਨਾਂ ਨੇ ਕਰਨਾ ਅਤੇ ਪਰ ਲੇਕਿਨ ਇਹਨਾਂ ਨੇ ਬਹੁਤ ਕੁਛ ਕਰਕੇ ਦਿਖਾਇਆ ਅਤੇ ਅੱਗੋਂ ਜਿੱਦਾਂ ਕਹਿਣਗੇ ਆਪਾਂ ਕਰਾਂਗੇ।
ਤੁਸੀਂ ਅੱਗੇ ਜਦੋਂ ਆਪਸ 'ਚ ਗੱਲ ਕਰ ਰਹੇ ਸੀ, ਤੁਸੀਂ ਕਿਹਾ ਕਿ ਇਹ ਵੱਡੀ ਧੀ ਜਿਹੜੀ ਹੈ ਆਪਣਾ ਖਰਚਾ ਆਪਣੇ ਤੌਰ ਤੇ ਚੱਕ ਲੈਂਦੀ ਹੈ ਸਾਰਾ ਕੁਛ ਹੀ, ਇੰਨੀ ਛੋਟੀ ਉਮਰ 'ਚ।
ਹਾਂਜੀ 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 ਇਹ ਅਕੈਡਮੀ ਚਲਾਉਂਦੀ ਹੈ ਨਾ, ਫਿਰ ਅਕੈਡਮੀ ਤੋਂ ਜੋ ਇਹਨੂੰ ਹੁੰਦਾ ਉਹ ਸਾਰਾ ਆਪਣਾ, ਜਿੱਦਾਂ ਹੁਣ ਆਡੀਸ਼ਨਾਂ ਦਿੱਤੀਆਂ ਇਹਨੇ, ਉੱਥੇ ਜਿੰਨਾ ਖਰਚਾ ਹੋਇਆ ਇਹਨੇ ਆਪੇ ਕੀਤਾ ਆਪਣਾ। ਅਤੇ ਮਤਲਬ ਕਿ ਮੇਰੇ ਕੋਲ ਤਾਂ ਬਹੁਤ ਘੱਟ ਮੰਗਦੀ ਹੈ, ਜੇ ਮੈਂ ਕਹਾਂ ਵੀ ਨਾ ਲੋੜ ਆ ਤਾਂ ਕਹਿੰਦੀ ਨਹੀਂ ਪਾਪਾ ਮੈਂ ਕਰ ਲਵਾਂਗੀ।
ਠੀਕ ਹੈ। ਇਹਦਾ ਮਤਲਬ ਤੁਹਾਡਾ ਅੱਜ ਉਹ ਵਹਿਮ ਤੋੜਤਾ ਕਿ ਪਤਾ ਨਹੀਂ ਕਰ ਪਾਉਂਦੀਆਂ ਕਿ ਨਹੀਂ ਕਰ ਪਾਉਂਦੀਆਂ।
ਹਾਂਜੀ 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 ਬਿਲਕੁਲ ਬਿਲਕੁਲ। ਬੱਚਿਆਂ ਨੂੰ, ਮਾਂ ਪਿਓ ਨੂੰ ਆਪਣੇ ਬੱਚਿਆਂ 'ਤੇ ਵਿਸ਼ਵਾਸ ਕਰਨਾ ਚਾਹੀਦਾ, ਮੈਂ ਤਾਂ ਇਹ ਗੱਲ ਕਹਾਂਗਾ, ਅਤੇ ਬੱਚੇ ਜ਼ਰੂਰ ਕੁਛ ਨਾ ਕੁਛ ਕਰਕੇ ਦਿਖਾਉਂਦੇ ਆ।
ਮਾਂ ਕੋਲ ਵੀ ਚੱਲਦੇ ਹਾਂ, ਕਿਉਂਕਿ ਸਭ ਤੋਂ ਵੱਧ ਮਾਂ ਦਾ ਸਾਥ ਰਹਿੰਦਾ, ਜਿਹਨੇ ਬੱਚਿਆਂ ਨੂੰ ਪਾਲਣਾ ਵੀ ਹੁੰਦਾ, ਸਿੱਖਿਆ ਵੀ ਦੇਣੀ ਹੁੰਦੀ ਹੈ ਅਤੇ ਘਰ ਨੂੰ ਵੀ ਸੰਭਾਲਣਾ ਹੁੰਦਾ। ਕਿਸ ਤਰੀਕੇ ਦਾ ਲੱਗਦਾ ਤੁਹਾਨੂੰ? ਕਿਉਂਕਿ ਉਹ ਤਾਂ ਕਹਿੰਦੇ ਸੀ ਕਿ ਮੈਨੂੰ ਨਹੀਂ ਸੀ ਲੱਗਦਾ ਕਿ ਇਹ ਕਰ ਪਾਉਣਗੀਆਂ, ਪਰ ਹੁਣ ਮੇਰਾ ਵਹਿਮ ਤੋੜ ਦਿੱਤਾ ਇਹਨਾਂ ਨੇ ਕਰਕੇ ਸਭ ਕੁਝ ਦਿਖਾ ਕੇ।
ਨਹੀਂ, ਮੈਨੂੰ ਪੂਰੀ ਉਮੀਦ ਸੀ ਕਿ ਮੇਰੇ ਬੱਚੇ ਕੁਛ ਕਰਕੇ ਦੱਸਣਗੇ।
ਮਾਂ ਦਾ ਸਾਥ ਤਾਂ ਰਹਿੰਦਾ ਹੀ ਹਮੇਸ਼ਾ ਬੱਚਿਆਂ ਦਾ।
ਹਾਂਜੀ ਹਾਂਜੀ, ਜ਼ਰੂਰ।
ਅੱਗੇ ਵੀ ਉਹਨਾਂ ਦੀ ਖਾਹਿਸ਼ ਹੈਗੀਆਂ ਅੱਗੇ ਵਧਣ ਦੀ।
ਜਿੱਦਾਂ ਉਹ ਕਹਿਣਗੇ ਉੱਦਾਂ ਹੀ ਹੋਏਗਾ, ਉਹਨਾਂ ਦੀ ਹਰ ਖੁਆਇਸ਼ ਪੂਰੀ ਕਰਾਂਗੇ।
ਦਾਦੀ ਜੀ ਦੇ ਅੱਖ ਦੀਆਂ ਤਾਰੇ ਨੇ ਦੋਵੇਂ।
ਹਾਂਜੀ ਹਾਂਜੀ ਹਾਂਜੀ।
ਹਾਂਜੀ, ਕਿੰਨੀ ਖੁਸ਼ੀ ਹੋਈ ਅੱਜ?
ਬਹੁਤ ਜ਼ਿਆਦਾ ਖੁਸ਼ੀ ਹੋਈ ਮੈਨੂੰ, ਬਹੁਤ ਜ਼ਿਆਦਾ।
ਠੀਕ ਹੈ। ਤੁਸੀਂ ਵੀ ਕਦੀ ਲੜਕੀ ਰਹੇ ਹੋ, ਹੁਣ ਬੇਸ਼ੱਕ ਵੈਸੇ ਦਾਦੀ ਦਾ, ਕਿਉਂਕਿ ਇੱਕ ਲੜਕੀ ਜਿਹੜੀ ਹੁੰਦੀ ਬੜੇ ਰਿਸ਼ਤੇ ਨਿਭਾਉਂਦੀ ਹੈ ਆਪਣੇ ਜੀਵਨ ਦੇ ਵਿੱਚ, ਹੈ ਨਾ? ਅੱਜ ਇਹਨਾਂ ਨੂੰ ਇਸ ਰੂਪ 'ਚ ਦੇਖ ਕੇ, ਇੰਨੀ ਸਫਲਤਾ ਦੇਖ ਕੇ ਕਿੰਨਾ ਕੁ ਮਨ ਖੁਸ਼ ਹੁੰਦਾ?
ਬਹੁਤ ਖੁਸ਼ੀ ਹੋਈ ਮੈਨੂੰ, ਇੰਨੀ ਖੁਸ਼ੀ ਹੋਈ ਮੈਂ ਬਿਆਨ ਨਹੀਂ ਕਰ ਸਕਦੀ।
ਤੁਸੀਂ ਸਾਰੀ ਜ਼ਿੰਦਗੀ ਦੇ ਉਤਰਾਅ ਚੜ੍ਹਾਅ ਦੇਖੇ ਹੁੰਦੇ ਆ, ਆਪਣੀ ਲੰਬੀ ਉਮਰ ਦੇ ਵਿੱਚ ਬੜਾ ਕੁਝ ਦੇਖਿਆ ਹੁੰਦਾ, ਹੈ ਨਾ? ਅੱਜ ਕੱਲ੍ਹ ਦੇ ਮਾਪਿਆਂ ਨੂੰ ਕੀ ਕਹਿਣਾ ਚਾਹੋਗੇ?
ਮਾਂ ਪਿਓ ਨੂੰ ਕਹਾਂਗੇ ਵੀ ਬੱਚਿਆਂ ਨੂੰ ਪੜ੍ਹਾਓ ਲਿਖਾਓ, ਜਿਸ ਤਰ੍ਹਾਂ ਬੱਚੇ ਕਹਿੰਦੇ ਨਾ ਉਸ ਤਰ੍ਹਾਂ ਕਰੋ।
ਜਿਸ ਤਰ੍ਹਾਂ ਜਿਹੜੇ ਬੱਚੇ ਜਿਹੜੀ ਲਾਈਨ 'ਚ ਜਾਣਾ ਚਾਹੁੰਦੇ ਨੇ ਨਾ, ਉਸ ਲਾਈਨ 'ਚ ਭੇਜੋ।
ਜੀ ਬਿਲਕੁਲ, ਕਹਿੰਦੇ ਨੇ ਆਪਣੇ ਤਜਰਬੇ ਨਾਲ ਕਿ ਬੱਚਿਆਂ ਦਾ ਸਾਥ ਦੇਣਾ ਚਾਹੀਦਾ ਹੈ। ਜਿਸ ਚੀਜ਼ ਦੇ ਵਿੱਚ ਬੱਚਿਆਂ ਨੂੰ ਸ਼ੌਂਕ ਹੈ, ਜਿਸ ਦੇ ਵਿੱਚ ਅੱਗੇ ਵਧਣ ਦਾ ਸ਼ੌਂਕ ਹੈ, ਉਸ ਦੇ ਵਿੱਚ ਹੀ ਬੱਚਿਆਂ ਦਾ ਸਾਥ ਦੇਣਾ ਚਾਹੀਦਾ ਹੈ। ਆਪਣੀ ਉਮਰ ਦੇ ਤਜਰਬੇ ਦੇ ਹਿਸਾਬ ਨਾਲ ਉਹਨਾਂ ਨੇ ਇਹ ਸਾਨੂੰ ਸਭ ਕੁਝ ਦੱਸਿਆ। ਅੱਗੇ ਫਿਊਚਰ ਦੇ ਵਿੱਚ ਕੀ ਸੋਚ ਰੱਖਿਆ? ਇੱਥੋਂ ਤੱਕ ਤੇ ਇਹ ਇੱਕ ਪੌੜੀ ਇਹ ਹਾਲੇ ਚੜ੍ਹੇ ਹੋ ਤੁਸੀਂ, ਅੱਗੇ ਬੜੀ ਲੰਬੀ ਉਮਰ ਆ, ਬੜੀ ਲੰਬੀ ਸੀੜ੍ਹੀ ਆ, ਬੜੇ ਹੋਰ ਕੰਪੀਟੀਸ਼ਨ ਆਉਣਗੇ ਜ਼ਿੰਦਗੀ 'ਚ ਇਸ ਤਰੀਕੇ ਦਾ। ਆਪਣੇ ਫਿਊਚਰ ਬਾਰੇ ਜਾਂ ਆਪਣੀ ਸਿਸਟਰ ਦੇ ਫਿਊਚਰ ਬਾਰੇ ਕੀ ਸੋਚ ਰਹੇ?
ਮੈਨੂੰ ਤਾਂ ਜਿਹੜੀ ਵੀ ਓਪਰਚੁਨਿਟੀ ਮਿਲੂਗੀ, ਮੈਂ ਐਕਸੈਪਟ ਕਰੂੰਗੀ। ਤੇ ਮੈਂ ਕਿਤੇ ਵੀ, ਮੇਰੇ ਪੇਰੈਂਟਸ ਸਪੋਰਟਿਵ ਆ, ਮੈਨੂੰ ਕਦੀ ਰੋਕਦੇ ਨਹੀਂ ਆ। ਸੋ ਮੈਨੂੰ ਜਿੱਥੇ ਵੀ ਓਪਰਚੁਨਿਟੀ ਮਿਲੂਗੀ, ਮੈਂ ਫੋਰ ਸ਼ੋਰ ਮੈਂ ਜਾਊਂਗੀ।
ਆਪਣੀ ਉਮਰ ਦੇ ਬੱਚਿਆਂ ਨੂੰ ਕੀ ਕਹਿਣਾ ਚਾਹੁੰਦੇ ਹੋ, ਜਿਹੜੇ ਹਾਲੇ ਆਪਣੀ ਪੜ੍ਹਾਈ ਕਰ ਰਹੇ ਨੇ ਜਾਂ ਫਿਊਚਰ ਬਾਰੇ ਸੋਚ ਰਹੇ ਨੇ ਵੀ ਅੱਗੇ ਵਧਣਾ ਹੈ ਨਾ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਆਪਣੇ ਤਜਰਬੇ ਦੇ ਹਿਸਾਬ ਨਾਲ ਜਾਂ ਆਪਣੀ ਜੋ ਤੁਸੀਂ ਮਿਹਨਤ ਕੀਤੀ ਹੁਣ ਤੱਕ ਉਹਦੇ ਤਜਰਬੇ ਦੇ ਹਿਸਾਬ ਨਾਲ?
ਮੈਂ ਵੀ ਪੜ੍ਹਦੀ ਹਾਂ, ਮਤਲਬ ਮੈਂ ਤੁਹਾਨੂੰ ਦੱਸਿਆ ਮੈਂ 12th standard ਦੇ ਵਿੱਚ ਹਾਂ। ਸੋ ਮੈਨੂੰ ਸ਼ੌਂਕ ਬਹੁਤ ਸੀਗਾ। ਇਹ ਨਹੀਂ ਵੀ ਮੈਨੂੰ ਇਹ ਸੀ ਵੀ ਮੈਂ ਕਮਾਉਣਾ ਆ, ਮੈਨੂੰ ਸ਼ੌਂਕ ਬਹੁਤ ਸੀਗਾ ਭੰਗੜੇ ਗਿੱਧੇ ਦਾ, ਸ਼ੁਰੂ ਤੋਂ ਹੀ ਬਹੁਤ ਰਿਹਾ ਆ। ਸਕੂਲ ਟਾਈਮ ਦੇ ਵਿੱਚ ਵੀ, ਮਤਲਬ ਮੈਂ ਛੋਟੇ ਹੁੰਦੇ ਤੋਂ ਹੀ ਮੈਨੂੰ ਬਹੁਤ ਸ਼ੌਂਕ ਰਿਹਾ ਆ। ਅਤੇ ਮੈਂ ਫਿਰ ਉੱਥੋਂ ਹੌਲੀ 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 ਫਿਰ ਪੇਰੈਂਟਸ ਨੇ ਸਪੋਰਟ ਕੀਤੀ ਅਤੇ ਮੈਨੂੰ ਅਕੈਡਮੀ ਖੋਲ੍ਹਤੀ ਮੇਰੀ।
ਜੀ ਬਿਲਕੁਲ, ਅੱਜ ਪਰਿਵਾਰ ਦੇ ਵਿੱਚ ਖੁਸ਼ੀ ਦਾ ਮਾਹੌਲ ਹੈ ਕਿਉਂਕਿ ਇਹ ਦੋਨੋਂ ਧੀਆਂ ਜੋ ਕਿ ਸਕੀਆਂ ਭੈਣਾਂ ਹਨ, ਅੱਜ ਕੰਪੀਟੀਸ਼ਨ 'ਚ ਜਿੱਤ ਕੇ ਆਈਆਂ ਹਨ, ਜਿੱਥੇ ਕਿ ਚਾਰ ਸਟੇਟਾਂ ਦੇ ਬੱਚਿਆਂ ਦੇ ਵੱਲੋਂ ਕੰਪੀਟੀਸ਼ਨ 'ਚ ਭਾਗ ਲਿਆ ਗਿਆ ਸੀ। ਤਾਂ ਵੱਡੀ ਭੈਣ ਜੋ ਕਿ winner ਦਾ ਖਿਤਾਬ ਜਿੱਤ ਕੇ ਲਿਆਈ ਹੈ ਤੇ ਛੋਟੀ ਭੈਣ ਜੋ ਕਿ ਸੈਕੰਡ ਰਨਰ ਅਪ ਦਾ ਖਿਤਾਬ ਜਿੱਤ ਕੇ ਲਿਆਈ ਹੈ। ਕਿਤੇ ਨਾ ਕਿਤੇ ਉਹਨਾਂ ਲੜਕੀਆਂ ਵਾਸਤੇ ਜਾਂ ਫਿਰ ਉਹਨਾਂ ਮਾਪਿਆਂ ਵਾਸਤੇ ਮਿਸਾਲ ਕਾਇਮ ਕਰਦੀਆਂ ਨਜ਼ਰ ਆ ਰਹੀਆਂ ਨੇ, ਜਿਹੜੀਆਂ ਲੜਕੀਆਂ ਅੱਗੇ ਵਧਣ ਤੋਂ ਝਿਜਕਦੀਆਂ ਹਨ ਜਾਂ ਫਿਰ ਜਿਹੜੇ ਮਾਪੇ ਆਪਣੇ ਬੱਚਿਆਂ ਦਾ ਸਾਥ ਦੇਣ ਤੋਂ ਝਿਜਕਦੇ ਹਨ। ਕੈਮਰਾ ਪਰਸਨ ਲਵਪ੍ਰੀਤ ਦੇ ਨਾਲ ਭੋਪਾਲ ਸਿੰਘ, Punjab news, ਬਟਾਲਾ।